ਜੱਕ ਕੇ ਰੱਖਾਂਗੇ ਜੀ ਕੰਮ ਤੁਸੀਂ ਜੱਕ ਭਾਈ। ਇੱਕ ਵਾਰ ਬਹੁਤ ਵਧੀਆ
ਲਓ ਜੀ, ਬਾਠ ਕਲਾਂ ਦੀ ਟੀਮ ਲਈ ਇੱਕ ਖੁਸ਼ਖਬਰੀ ਹੈ, ਇਨਾਮ ਆਏ ਇਹਨਾਂ ਲਈ। Jasvir Australia, Harman USA, Bobby USA ਤੇ ਯੋਧਾ USA। 1000 ਰੁਪਈਆ ਜਿਹੜਾ ਵੀ ਬਾਠ ਕਲਾਂ ਦਾ ਖਿਡਾਰੀ ਗੋਲ ਕਰੇਗਾ, 1000 ਰੁਪਈਆ ਇਹਨਾਂ ਚੌਹਾਂ ਵੀਰਾਂ ਵੱਲੋਂ ਹੈ ਜੀ।
ਲੋ ਜੀ, ਬਾਠ ਵਾਲਾ ਜਸਵੀਰ, ਆਸਟ੍ਰੇਲੀਆ ਹਰਮਨ,
ਲਖਵੀਰ ਬਾਠ ਤੇ ਤੀਰਥ ਬਾਠ ਵੱਲੋਂ ਵੀ 500 ਰੁਪਈਆ ਜਿਹੜਾ ਖਿਡਾਰੀ ਬਾਠ ਕਲਾਂ ਦਾ ਪਹਿਲਾ ਗੋਲ ਕਰੇਗਾ। 1500 ਹੋ ਗਿਆ ਜੀ ਗੋਲ ਤੇ। ਲਓ ਵੀ ਬਾਠ ਕਲਾਂ ਵਾਲੋ, 1500 ਹੋ ਗਿਆ ਗੋਲ ਤੇ ਜੀ।
1500 ਰੁਪਇਆ ਹਜੇ ਮਿੰਟ ਹੋਇਆ ਇੱਕ ਤੇ ਪਾਉਂਡਾ ਡਾਲਰਾਂ ਦੇ ਵਿੱਚ ਲੱਗੀ ਪੈਸਾ ਲੱਗੂ ਗੋਲਾ ਉੱਤੇ ਤੋੜਨਾ ਰਿਕਾਰਡ ਪਿਛਲੇ ਵੀ ਸਾਲ ਦਾ। ਤੂੰ ਵੀ ਟਾਈਮ ਕੱਢ ਦੇਖ ਲਈ ਰਕਾਨੇ ਕੋਈ ਮੈਚ ਕੱਪ ਬਾਠ ਕਲਾਂ ਚੱਲੇ ਕਹਿੰਦੇ ਫੁੱਟਬਾਲ ਦਾ। ਲੈ ਵੀ ਪੈਰਟ ਜਰਸੀਆਂ ਦੇ ਵਿੱਚ ਮੋਹ ਟੀਮ ਖੇਡਦੀ ਹੋਈ ਬਾਠ ਕਲਾਂ ਦੀ। ਸਾਡੇ NRI ਵੀਰ ਵੀ ਸਾਰੇ ਦੇਖ ਰਹੇ ਆ ਜੀ ਲਾਈਵ, ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨ, ਸਾਡੇ ਨਗਰ ਨਿਵਾਸੀ, ਇਲਾਕਾ ਨਿਵਾਸੀ, ਜਿਹੜੇ ਟੂਰਨਾਮੈਂਟ ਹੋ ਰਿਹਾ
ਵੀਰੇ ਪਰਲੇ ਪਾਸੇ ਹੋ ਜਾਓ ਥੋੜਾ ਸਟੇਜ ਦੇ ਬਾਹਰ ਮੇਰਾ ਵੀਰ।
ਚੱਲਦਾ ਆ ਰਿਹਾ ਟੂਰਨਾਮੈਂਟ ਦੇ ਸਿੱਧੀ ਯਾਨੀ ਕਿ ਅੱਜ ਤੋਂ 17 ਤਰੀਕ 17 ਜਨਵਰੀ ਤੱਕ ਜਿਹੜੇ ਫੁੱਟਬਾਲ ਦੇ ਮੁਕਾਬਲੇ, ਉਸ ਤੋਂ ਬਾਅਦ ਕਬੱਡੀ ਕੱਪ।
ਹਾਂ, ਇੱਥੇ ਪੋਲ ਨਹੀਂ ਦੀਦਾ ਵੀਰੇ ਫਿਰ।
ਸਾਰੇ ਸਾਡੇ NRI ਵੀਰ, ਉਹਨਾਂ ਦਾ ਬਹੁਤ ਵੱਡਾ ਸਹਿਯੋਗ। Australia, Udham Hair UK, Tirath Bath UK, Yas Portugal Hira UK, Aman UK, Ravi UK, Harman USA, Baljinder USA, Bobby USA, Amal USA, Tulsi Bath UK, Bath UK, Pamma USA, Jodha USA, Neka Europe, Balraj USA, Guri UK, Kesar UK, ਸਾਰੇ ਸਾਡੇ ਸੱਜਣ NRI ਨਾਲ ਆਪਣੇ ਇਸ ਪਿੰਡ ਦੇ ਟੂਰਨਾਮੈਂਟ।
ਰੈਫਰੀ
ਸਾਡੇ ਕਮਲ ਕੋ ਫੋਨ ਫੜ ਕੇ ਲਿਆਵੀਂ, ਲੌਕ ਖੋਲ ਕੇ, ਉਹ ਬੈਠਾ ਮੇਰਾ ਨਾਂ ਲੈ ਕੇ।
ਲਓ ਜੀ, ਇੱਧਰ ਕਹਿੰਦੇ ਸੈੱਟ ਕਿ ਹਾਂ ਹਾਂ ਮੈਂ ਫੁੱਟਬਾਲਰ ਬੋਲਦਾ, ਹਾਂ ਹਾਂ ਮੈਂ ਫੁੱਟਬਾਲਰ ਬੋਲਦਾ, ਮੈਂ ਨੱਠਦਾ ਭੱਜਦਾ, ਮੈਂ ਡਿੱਗਦਾ ਉੱਠਦਾ, ਮੈਂ ਨਹੀਂ ਕਦੇ ਵੀ ਡੋਲਦਾ। ਹਾਂ ਹਾਂ ਮੈਂ ਫੁੱਟਬਾਲਰ ਬੋਲਦਾ, ਹਾਂ ਹਾਂ ਮੈਂ ਫੁੱਟਬਾਲਰ ਬੋਲਦਾ। ਦਿਹਾੜੀਦਾਰ ਬੰਦਾ ਥੱਕਦਾ ਪੂਰੇ ਦਿਨ ਵਿੱਚ ਤੇ ਕੋਚ ਸਾਡਾ 3 ਘੰਟਿਆਂ ਦੇ ਵਿੱਚ ਪਲੇਅਰ ਸਾਡੇ ਨੂੰ ਪੂਰਾ ਖੋਲਦਾ। ਹਾਂ ਹਾਂ ਮੈਂ ਫੁੱਟਬਾਲਰ ਬੋਲਦਾ, ਹਾਂ ਹਾਂ ਮੈਂ ਫੁੱਟਬਾਲਰ ਬੋਲਦਾ। ਤੇ ਘਰੋਂ ਘਰੀ ਸਾਰੇ ਅਸੀਂ ਇੱਕੋ ਜਿਹੇ, ਜੇ ਸੱਟ ਲੱਗ ਜਾਏ ਕਿਧਰੇ ਪੈ ਜਾਂਦਾ
ਲਓ ਵੀ ਦਰਸ਼ਕ ਵੀਰੋ, ਸਾਈਡਾਂ ਨੋਟ ਕਰ ਲਓ।
ਰਾਜ ਮੇਰਾ ਦਾਦਾ ਕਹਿੰਦਾ
ਸੜਕ ਵਾਲੀ ਸਾਈਡ ਇਹ ਸੰਗੋਵਾਲ ਦੀ ਟੀਮ ਹੈ ਲਾਲ ਟੀ-ਸ਼ਰਟਾਂ ਵਿੱਚ ਤੇ ਹਰੀਆਂ ਟੀ-ਸ਼ਰਟਾਂ ਵਿੱਚ ਪਿੰਡ ਦੀ ਟੀਮ ਹੈ ਜੀ ਬਾਠ ਕਲਾਂ।
ਫੁੱਟਬਾਲਰ ਬੋਲਦਾ, ਹਾਂ ਹਾਂ ਮੈਂ ਫੁੱਟਬਾਲਰ ਬੋਲਦਾ।
ਹਾਲੇ ਤੱਕ ਇਹ ਜਿਹੜਾ ਮੈਚ ਆ ਬਰਾਬਰੀ ਤੇ ਚੱਲ ਰਿਹਾ ਜੀ।
ਲੈ ਵੇ ਧਰਤੀ ਧੱਕ ਪਲੇਅਰ ਪਿੱਛੇ ਕਹਿੰਦੇ ਪਕੜਨਾ ਹੀ ਪਰ ਫਿੱਟੂ ਲੈ ਵੀ ਕਰਦਾ ਟੱਨ ਰਾਈਟ ਵੀ ਲੱਗਾ ਗਿਆ ਫੁੱਟ ਵਾਲਾ। ਇੱਧਰ ਕਹਿੰਦੇ ਸਪੀਡਾਂ ਚੈੱਕ ਹੋਣਗੀਆਂ, ਸਪੀਡਾਂ ਚੈੱਕ ਹੋਣਗੀਆਂ, ਸਪੀਡਾਂ ਚੈੱਕ ਹੋਣਗੀਆਂ। ਉੱਧਰ ਕਰਦਾ ਇੰਟਰਸੈਪਸ਼ਨ ਸਿੰਘ ਸਰਦਾਰ ਮੁੰਡਾ।
ਸਿੰਘ ਸਰਦਾਰ ਹੋ ਜਾਂਦਾ। ਫੁੱਟਬਾਲ ਆ, ਫੁੱਟਬਾਲਰ ਉੱਤੇ ਤੇ ਤਿਆਰ ਹੋ ਜਾਂਦਾ ਤੇ ਜਿਹਦਾ ਫੁੱਲੀ ਜਾਂਦਾ ਸਾਹ, ਉਹਨੇ ਖੇਡਣਾ ਸਵਾਹ। ਖੇਡਣ ਲਈ ਪਸੀਨਾ ਰੋਜ਼ ਵਹਾਉਣਾ ਪੈਂਦਾ ਆ। ਫੁੱਟਬਾਲਰ ਵੀਰੇ ਉੱਤੇ ਦੀ ਤਿਆਰ ਹੋ ਜਾਂਦਾ। ਸਿੰਘ ਸਾਹਿਬ, ਸਰਦੀਆਂ ਬਰਸਾਤਾਂ ਤੇ ਸਿਆਲ ਪਿੰਡੇ ਤੇ ਹੰਢਾਉਣਾ ਪੈਂਦਾ ਆ। ਸਰਦੀਆਂ ਬਰਸਾਤਾਂ ਤੇ ਸਿਆਲ ਪਿੰਡੇ ਤੇ ਹੰਢਾਉਣਾ ਪੈਂਦਾ ਆ। ਖੋਪੇ ਖੋਪੇ ਖੋਪੇ, ਜਿਹੜਾ ਮੁੰਡਾ ਪਿੱਛੇ ਖੇਲਦਾ, ਉੱਚੇ ਲੰਬੇ ਮਾਰਦਾ ਤੋਪੇ, ਤੰਗ ਕਹਿੰਦਾ ਜਿਹੜਾ ਕਰਦਾ, ਉਹਦੇ ਪਿੱਠ ਵਿੱਚ, ਉਹਦੇ ਢਿੱਡ ਵਿੱਚ ਫੁੱਟਬਾਲ ਠੋਕੇ। ਬਾਠ ਕਲਾਂ
ਹੈਲੋ ਬਈ, ਖੁਸਰੋਪੁਰ ਦੀ ਟੀਮ ਕਿੱਧਰ ਤਿਆਰ ਹੋ ਰਹੀ ਹੈ? ਸ਼ੰਕਰ ਦੇ ਪਲੇਅਰ ਦੱਸ ਗਿਆ ਸੀ ਵੀ ਸਾਡੀ ਟੀਮ ਪਹੁੰਚੀ ਹੈ, ਤਿਆਰ ਹੋ ਰਹੀ ਹੈ। ਖੁਸਰੋਪੁਰ ਦਾ ਇੱਕ ਪਲੇਅਰ ਇਸ਼ਾਰਾ ਕਰੇ ਇਧਰੋਂ ਜਾਂ ਮੈਨੂੰ ਦੱਸ ਕੇ ਜਾਵੇ, ਫਿਰ ਆਪਾਂ ਬਾਰ-ਬਾਰ ਬੇਨਤੀਆਂ ਨਾ ਕਰੀਏ।
ਬਈ ਖੁਸਰੋਪੁਰ ਦੀ ਟੀਮ ਕਿੱਥੇ ਕੁ ਤਿਆਰ ਹੋ ਰਹੀ ਹੈ? ਇੱਕ ਪਲੇਅਰ ਸਾਨੂੰ ਜਾਣਕਾਰੀ ਦੇ ਕੇ ਜਾਓ ਵੀ ਟੀਮ ਕਿੱਧਰ ਤਿਆਰ ਹੋ ਰਹੀ ਹੈ, ਵੀ ਆਪਾਂ ਬਾਰ-ਬਾਰ ਨਾ ਬੇਨਤੀਆਂ ਨਾ ਕਰੀਏ। ਹੋ ਰਹੀ ਤਿਆਰ? ਠੀਕ ਹੈ, ਸਾਨੂੰ ਦੱਸ ਜਾਇਆ ਕਰੋ ਵੀ ਆਪਾਂ ਬਾਰ-ਬਾਰ ਬੇਨਤੀਆਂ ਨਹੀਂ ਕਰੀਦੀਆਂ। ਹੁਣ ਸਾਨੂੰ ਪਤਾ ਲੱਗ ਗਿਆ, ਹੁਣ ਸਾਨੂੰ ਕਹਿਣ ਦੀ ਲੋੜ ਨਹੀਂ।
ਕਿਹੜੇ ਹੋਣਾ ਪੈਣਾ ਬਾਠ ਕਲਾਂ ਵਾਲੇ ਇੱਕ ਦਾ ਮੁਕਾਬਲਾ ਆ, ਨਾਲੇ ਦਰਸ਼ਕ ਵੀ ਸਾਈਡ ਵਾਲੇ ਬਹੁਤ
ਬਈ ਬਾਠ ਕਲਾਂ ਦਾ ਖਿਡਾਰੀ ਜੇ ਤੀਜਾ ਗੋਲ ਕਰੇਗਾ ਤਾਂ 500 ਰੁਪਈਆ ਸਾਈਂ ਵੱਲੋਂ।
ਕੀ? ਪ੍ਰਦੀਪ ਭਾਈ ਨੂੰ।
ਲੈ ਵੀ ਕੇਸ਼ਵ ਕੋਚ ਨਾਲ ਲਗਾਏ ਹੋਏ ਐਨ ਵਧੀਆ। ਆਪਣੀ ਆਪਣੀ ਬਾਈ ਆਪਣੀ। ਸੀਨੀਅਰ ਖਿਡਾਰੀਆਂ ਦਾ ਫਰਜ਼ ਵੀ ਬਣਦਾ ਹਰ ਇਹਦੇ ਸੀਨੀਅਰ ਖਿਡਾਰੀ ਹੋਣੇ ਚਾਹੀਦੇ। ਪਲੇਅਰ ਤੁਹਾਨੂੰ ਪਤਾ ਵੀ ਜਿਹੜੇ ਜੈਂਜੀ ਬੁਆਏ ਆ, ਜਿਹਨਾਂ ਦਾ 1989 ਤੋਂ ਬਾਅਦ ਜਨਮ ਹੋਇਆ ਨਾ, ਉਹ ਥੋੜ੍ਹੇ ਜਿਹੇ ਮਨ ਦੇ ਘੱਟ ਆ, ਥੋੜ੍ਹੇ ਜਿਹੇ ਮੈਚੁਰਿਟੀ ਦੇ ਵਿੱਚ ਘੱਟ ਆ ਫਿਰ। ਸਿਆਣੇ ਪਲੇਅਰ ਦਾ ਹੋਣਾ ਨਾਲ ਜ਼ਰੂਰੀ ਆ। ਹਾਈ ਨਾਲ ਗਾਈਡ ਕਰਨਾ ਇੱਧਰ ਕਹਿੰਦੇ ਇਹ ਕੁੱਤੇ ਦਾ 11 ਨੰਬਰ ਤੇ ਮੁੰਡੇ ਖੋਲੇ ਆ ਜੀ ਅੱਗੋਂ ਵਾਲੀਏ। ਬੱਕਾ ਜਿਹੜਾ ਅੰਸ਼ ਆ ਫੁੱਟਬਾਲ ਅਕੈਡਮੀ ਪਾਲ ਦੀ ਦੇ ਵਿੱਚ ਖੇਡਦਾ ਜੀ। 11 ਨੰਬਰ ਅੰਸ਼ ਹੈ ਉਹਦਾ ਨਾਮ ਲਕਸ਼।
ਆਇਆ ਓ ਮਗਰ ਚੜ ਜਾ, ਹੋ ਗਿਆ।
ਗੋਲ ਕੀਪਰ ਕਹਿੰਦੇ ਕਰਦਾ ਕਲੈਕਟ ਫੁੱਟਬਾਲ।
ਇੱਧਰ ਲਾਈਨ ਚੈੱਕ ਕਰੋ ਸਾਰੀ ਕਾਲੀ ਵਿੱਚ ਆ ਕੇ ਜਿੱਥੇ ਲੈਂਦੀਆਂ ਤਾਂ ਵੱਜਦੀਆਂ ਬੂਟਾ ਗੋਲੀ ਨਾਲੋਂ ਤੇਜ਼ ਬਿੱਲੋ ਉੱਥੇ ਵੱਜਦੀਆਂ ਨੀ ਤਾਂ ਮੁੰਡਾ ਨਿਕਲ ਕੇ ਗੈਪ ਵਿੱਚੋਂ ਗੋਲ ਜਦੋਂ ਮਾਰੇ ਲੋਕਾਂ ਦੇ ਦਿਲਾਂ ਵਿੱਚ ਜਦੋਂ ਬਾਹਲਾ ਬੀਬਾ ਭਾਵੇਂ ਥਾਪੀ ਮਾਰ ਕੇ ਪੱਟਾਂ ਨੂੰ ਕਹਿੰਦਾ ਦੇਖੋ ਮੇਰੀ ਚਾਲ, ਔਰ ਸਾਡੇ ਦਿਲ ਤੇ ਦਿਮਾਗ ਵਿੱਚ ਚੱਲੇ ਇੱਕੋ ਗੱਲ, ਫੁੱਟਬਾਲ ਫੁੱਟਬਾਲ ਬਸ ਚੱਲੇ ਫੁੱਟਬਾਲ। ਗਾਣੇ ਪਹਿਲੇ ਤੋਂ ਮੈਂ ਲੈ ਕੇ ਤੀਜੇ ਵਿੱਚ ਵੀ ਮੈਂ ਕਰੂ ਮੈਸੀ ਰੋਨਾਲਡੋ ਦਾ ਜ਼ਿਕਰ ਵੀ ਪੱਕਾ ਬੀਬਾ ਕਰੂ ਯਾਰ ਸਿੱਧੂ ਦੇ ਗੀਤਾਂ ਦੇ ਵਾਂਗੂ ਪਾਉਂਦਾ ਦੇ ਖੜਾ ਕੇ ਉਧਰ ਰੋਜ਼ ਦੇ ਵਿੱਚ ਗੀਤਾਂ ਵਾਂਗੂ ਮੈਸੀ ਕਰੇ ਰਾਜ।
ਹੈ ਹੀ ਨਹੀਂ ਕੋਈ ਗਿਆ।
ਜੇ ਤੂੰ ਦੇਖਣਾ ਏ ਚਾਹੁੰਦੀ ਡੇਵਿਡ ਤੂੰ ਵੀ ਖੇਡਣਾ ਆ ਜੀ ਰੀਲਾਂ ਵਾਲੀ ਗਰਾਊਂਡ ਵਿੱਚ ਸਹੇਲੀ ਤੇਰੀ ਨਾਲ, ਸਾਡੇ ਦਿਲ ਤੇ ਦਿਮਾਗ ਵਿੱਚ ਚੱਲੇ ਇੱਕੋ ਗੱਲ। ਆ ਵੀ ਆ ਜਿਹੜਾ ਘੁੰਮਦਾ ਗੋਲ ਗੋਲ ਫੁੱਟਬਾਲ ਫੁੱਟਬਾਲ
ਭੈਣ ਦੇ ਬੋਲਣ ਨੂੰ ਹੈ ਪਿਆ।
ਬੰਨਣਾ ਪੈਣਾ ਨਜ਼ਾਰਾ, ਕਿਉਂਕਿ ਦੇਖਦਾ ਏ ਸਾਰਾ ਕੋਈ ਕਰਨਾ ਪੈਣਾ ਕਾਰਾ, ਕਿਉਂਕਿ ਮੌਕਾ ਮਿਲਦਾ ਨਹੀਂ ਦੁਬਾਰਾ ਦੁਬਾਰਾ। ਇਹ ਡੇਂਜਰ ਜ਼ੋਨ ਦੇ ਵਿੱਚ ਆ ਫੁੱਟਬਾਲ ਹਜੇ। ਮੈਂ ਵੀ ਮਾਸਟਰ ਬਹੁਤ ਖੇਡਿਆ, ਮਾਸਟਰ ਬਹੁਤ ਖੇਡਿਆ।
ਆ ਬੰਦਾ ਖਾਲੀ ਪੈਂਦਾ, ਚੜਦਾ ਨਹੀਂ ਕੋਈ ਬੰਦੇ ਦੇ।
ਹੂੰ।
ਬੁੱਢੇ ਤੂੰ ਵੀ ਕਮੈਂਟਰੀ ਕਰਦਾ ਨਾ।
ਬਾਹਰ ਲੋਕਾਂ ਤੋਂ ਜੁੜੇ ਹੋਏ ਆ ਸਪੇਨ ਵਾਲੇ ਭਾਈ ਮੈਟਰ ਚੱਲ ਰਿਹਾ ਕੰਮ ਕਿਉਂਕਿ ਸਾਰੇ
ਉਹ ਲੈ ਗਿਆ। ਉਹ ਵਾਲਾ ਨਾ ਗੋਲੇ ਲੱਜਣ ਲੱਛਣ ਇਹਨਾਂ ਦੇ।
ਨਹੀਂ ਪੈਂਦਾ।
ਬੰਦੇ ਤੇ ਚੜੇ ਰਹੇ ਨਾ, ਚੜਿਆ ਰਵੇ ਬੰਦਾ ਫੇਰ ਸੈੱਟ ਆਉਂਦਾ ਕੰਮ।
ਉਹ ਕੀਪਰ ਵੀ ਵਧੀਆ। ਕੀਪਰ ਦੀ ਵੀ ਜੱਜਮੈਂਟ ਹੁੰਦੀ ਪੂਰੀ, ਬਾਲ ਕਿੱਦਾਂ ਮੇਰੇ ਤੋਂ ਆਉਣਾ। ਉਧਰੋਂ ਇਹਨੇ ਬਾਲ ਬਣਾ ਕੇ ਮਾਰਨਾ ਉਹਨੇ।
ਉਹ ਦੂਜੇ ਦਾ ਮੁੰਡਾ ਜਗਜੀਤ ਆ।
ਹਾਂ।
ਵਧੀਆ ਖੇਡਦਾ ਮੁੰਡਾ ਉਹ ਵੀ।
ਅੱਛਾ, ਉਹ ਸ਼ੀਲਾ ਵੀ ਖੇਡਦਾ?
ਬਾਠ ਕਲਾਂ ਤੇ ਜਮਸ਼ੇਰ ਦਾ ਮੁਕਾਬਲਾ। ਬਾਠ ਕਲਾਂ ਦੀ ਟੀਮ ਹਰੀਆਂ ਵਰਦੀਆਂ 'ਚ, ਜਮਸ਼ੇਰ
ਉਹ ਮੁੰਡਾ ਸੋਹਣਾ ਖੇਡਦਾ ਵੀ 66 ਨੰਬਰ ਵਾਲਾ।
ਕਿਹੜਾ?
ਤੇ ਦਰਸ਼ਕ ਵੀਰਾਂ ਦੀ ਜਾਣਕਾਰੀ ਲਈ ਦੱਸ ਦਈਏ ਵੀ ਆ ਜਿਹੜੀਆਂ ਟੀਮਾਂ ਖੇਡ ਰਹੀਆਂ,
ਪਿੰਕ ਵਰਦੀਆਂ 'ਚ,
ਕਿੱਥੇ ਗਿਆ ਉਹ?
ਲਾਲ ਵਰਦੀਆਂ ਵਿੱਚ ਸੰਗੋਵਾਲ, ਹਰੀਆਂ ਟੀ-ਸ਼ਰਟਾਂ ਦੇ ਵਿੱਚ ਇਹ ਟੀਮ ਹੈ ਜੀ ਬਾਠ ਕਲਾਂ ਦੀ।
ਉਹ ਦੀ ਲਾਲ ਟੀ-ਸ਼ਰਟ ਵਾਲਾ, ਉਹਦੀ ਸ਼ਰਟ
ਸੌਰੀ ਸੰਗੋਵਾਲ।
ਇਹਦੀ
ਉਹ 11 ਨੰਬਰ ਦੀ ਲਾਲ ਟੀ-ਸ਼ਰਟ ਵਾਲਾ।
ਹਾਲੇ ਤੱਕ ਇਹ ਬਰਾਬਰੀ ਤੇ ਖੇਡਿਆ ਜਾ ਰਿਹਾ ਜੀ ਇਹ ਮੈਚ।
ਉਹਨਾਂ ਦੇ ਬੰਦੇ ਨੂੰ ਪ੍ਰੈਸ਼ਰ, ਬੰਦੇ ਜਦੋਂ ਫੁੱਟਬਾਲ ਆਉਂਦਾ ਉਧਰ ਚੜ੍ਹ ਜਾਣ ਸਾਰੇ ਆਪਣੇ,
ਬੱਲੇ ਤੇਜਾ, ਬਹੁਤ ਵਧੀਆ ਪ੍ਰਯਾਸ ਕੀਤਾ ਸੀ ਜੀ ਮੁੰਡੇ ਨੇ।
ਹੈਂ?
ਬੰਦਾ ਚੜ੍ਹਦਾ ਹੀ ਨਹੀਂ ਉਧਰ ਜਾ ਕੇ।
ਹਾਂ,
ਹਲਕੀ ਜਿਹੀ ਸੱਟ ਲੱਗੀ ਮੁੰਡੇ ਦੇ,
10 ਰੁਪਏ ਤੇਲ ਦੇ ਲੈ ਲਾ।
ਵਾਹਿਗੁਰੂ ਮਿਹਰ ਕਰੇ, ਪਰ ਹਲਕੀਆਂ ਫੁਲਕੀਆਂ ਮਾੜੀਆਂ ਮੋਟੀਆਂ ਸੱਟਾਂ, ਕਿ ਉਹ ਖੇਡ ਹੈ, ਚਾਹੇ ਕਬੱਡੀ ਚਾਹੇ ਫੁੱਟਬਾਲ ਹੈ, ਵੱਜਦੀਆਂ ਰਹਿੰਦੀਆਂ। ਵਾਹਿਗੁਰੂ ਮਿਹਰ ਕਰੇ। ਉਹ ਹਾਲੇ ਤੱਕ ਮੈਚ ਬਰਾਬਰੀ ਤੇ ਖੇਡਿਆ ਜਾ ਰਿਹਾ। ਉਹ ਬਾਠ ਕਲਾਂ ਵਾਲੇ ਨੇ ਤਾੜੀ ਨਹੀਂ ਮਾਰੀ ਤੁਸੀਂ, ਇੱਕ ਤਾੜੀ ਜ਼ੋਰਦਾਰ ਮਾਰੋ ਵੀ ਪਲੇਅਰਾਂ ਲਈ, ਆਪਣੇ ਪਿੰਡ ਦੇ ਲਈ ਜ਼ੋਰਦਾਰ ਮਾਰਦਾ ਤਾੜੀ। ਹਾਂ, ਏਦਾਂ ਤਾੜੀਆਂ ਮਾਰਿਆ ਕਰੋ, ਪਤਾ ਲੱਗੇ ਵੀ ਪਿੰਡ ਦਾ ਮੈਚ ਚੱਲਦਾ, ਜ਼ੋਰ ਤਾੜੀਆਂ ਮਾਰਿਆ ਕਰੋ।
ਦੋਨੇ ਕੁੜੀ ਜਾਂਦੇ ਹੁਣ, ਦੋਨਾਂ ਨੇ ਛੱਡਤਾ ਬਾਹਰ।
ਪਰਦੇ ਛੂਟ ਪਰਦੇ ਓਏ। ਉਹ ਮਗਰੀ ਖੜੇ ਉਧਰ ਪਾਲੀ ਸਾਈਡ ਤੇ ਨਿਕਲੋ ਤੁਸੀਂ ਵੀ। ਲਓ
ਵੀ ਅਗਲਾ ਮੈਚ ਸ਼ੰਕਰ ਬੀ ਅਤੇ ਖੁਸਰੋਪੁਰ, ਫਿਰ ਰੁੜਕਾ ਤੇ ਚੱਕ ਮਗਲਾਣੀ, ਫਿਰ ਰੁੜਕਾ ਤੇ ਚੱਕ ਮਗਲਾਣੀ, ਇਹ ਵੀ ਦੋਨੋਂ ਟੀਮਾਂ ਆਪਣੀ ਤਿਆਰੀ ਰੱਖਣ ਜੀ। ਆਪਾਂ ਤਾਂ ਥੋੜਾ ਘੱਟ ਬੋਲਦੇ ਚੱਲਦੇ ਮੈਚ, ਕਿਉਂਕਿ ਵਿਸਲ ਨਹੀਂ ਸੁਣਦੀ ਜੀ ਮੈਚ ਵਿੱਚ। ਜਦੋਂ ਗਰਾਊਂਡ ਕਲੀਅਰ ਹੁੰਦੀ ਨਾ, ਬਾਲ ਫਰੀ ਹੁੰਦਾ, ਆਪਾਂ ਉਦੋਂ ਬੋਲਦੇ ਹਾਂ।
ਔਰ ਸਾਰੇ ਹੁਣ ਉਹਨਾਂ ਦੇ ਬੰਦੇ ਹੀ ਆ।
ਲੈ ਵੀ ਤੇਜਾ ਜਿੰਨੇ ਗੋਲ ਕਰੇਗਾ ਉਨੇ 500 ਬਲਵੀਰ ਸਾਈ ਵੱਲੋਂ। ਅਤੇ ਜਿਹੜਾ ਵੀ
5, 6, 7, 8, 9।
ਉਹ ਬਹੁਤ ਵਧੀਆ ਬਾਠ ਕਲਾਂ ਦੇ ਖਿਡਾਰੀ ਪੂਰੀ ਕੋਸ਼ਿਸ਼ ਕਰ ਰਿਹਾ, ਮੁੰਡਿਆਂ ਨੇ ਜਿੰਦ ਜਾਨ ਲਾਈ ਹੋਈ ਆ, ਪੂਰੀ ਕੋਸ਼ਿਸ਼ ਕਰ ਰਿਹਾ ਆ।
ਚਾਂਸ ਬਹੁਤ ਮਿਲੇ ਇਹਨਾਂ ਨੂੰ।
ਮੋਹਰੇ ਵੀ ਟੀਮ ਵੀ ਵਧੀਆ ਹੈ ਸੰਗੋਵਾਲ ਦੀ, ਬਹੁਤ ਵਧੀਆ ਸੈੱਟ ਹੈ ਮੁੰਡਿਆਂ ਦਾ ਬਈ। ਸੰਗੋਵਾਲ ਦੀ ਟੀਮ ਦੇ ਪਲੇਅਰ ਵੀ ਐਨ। ਕੇਸ਼ੀ ਲਾਲੀ ਸਾਡਾ ਵੀਰ ਸਟੇਜ ਤੇ ਪਹੁੰਚਿਆ, ਧੰਨਵਾਦ ਹੈ ਕੇਸ਼ੀ ਲਾਲੀ ਵੀਰ ਦਾ, ਧੰਨਵਾਦ ਇੱਥੇ ਪਹੁੰਚਣ ਤੇ ਜੀ।
ਮੈਂ ਹੀ ਪਹੁੰਚਾ। ਅਜੋ ਹਾਫ ਟਾਈਮ ਹੋ ਗਿਆ, ਚੱਲ ਜਾਣਾ ਆਪਾਂ।
ਨੇ
ਨਹੀਂ ਕੀ ਉਹ ਸਾਲਿਆ ਕੰਮ ਕਰਾਉਣਾ ਘਰੇ।
ਅੱਜ ਮੈਚ ਦੇਖਣਾ। ਕੰਮ ਸਾਲਾ ਹੁੰਦੇ ਰਹਿੰਦੇ ਸਾਰੀ ਉਮਰ ਹੀ।
ਉਹ ਬੱਲੇ, ਹਾਏ ਹਾਏ, ਵੜ ਗਿਆ ਜੀ।
ਬਈ ਬਾਠ ਕਲਾਂ ਦਾ ਜਿਹੜਾ ਵੀ ਪਲੇਅਰ ਗੋਲ ਕਰੇਗਾ, Jasvir Australia, Harman USA, Bobby USA ਤੇ ਯੋਧੇ USA ਵੱਲੋਂ 1000 ਰੁਪਈਆ ਤੇ 500 ਰੁਪਈਆ ਬਲਵੀਰ ਸਾਈ ਵੱਲੋਂ। ਲੱਖੀ ਬਾਠ ਤੇ ਤੀਰਥ ਬਾਠ ਵੱਲੋਂ ਵੀ ਇੱਕ 500 ਆ ਜੀ, ਜਿਹੜਾ ਵੀ ਪਲੇਅਰ ਗੋਲ ਕਰੇਗਾ ਬਾਠ ਕਲਾਂ ਦਾ ਖਿਡਾਰੀ।
ਹੁਣ ਗੋਲ ਪੈ ਜਾਣਾ।
ਏ ਵੱਜਦੀ ਤਾਂ ਨਹੀਂ, ਵੱਜਦੀ ਤਾਂ ਨਹੀਂ ਬਾਬਾ ਕਦੇ ਸੱਜਾ।
ਮਗਲੀ ਨੂੰ ਭੈਣ ਭਰਦੇ ਉਹਨੂੰ।
ਉਧਰ ਨਾਲਾ ਕਹਿੰਦੇ
ਨਾ ਪੈਰ ਸੈਂਟਰ ਲੈ।
ਚੈਸਟ ਟਰੈਪ। ਹਾਏ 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 ਹਾਏ, ਗਿਆ ਕੰਮ।
ਨਾ ਵੀ ਕੋਈ ਪਲੇਅਰ ਗਾਲੀ ਗਲੋਚ ਨਾ ਕਰੇ, ਉਧਰ ਲਾਈਵ ਚੱਲ ਰਿਹਾ ਹੈ, ਨੋਟ ਕਰੋ ਸਾਰੇ ਖਿਡਾਰੀ ਜੀ, ਗਾਲੀ ਗਲੋਚ ਨਾ ਕਰੋ, ਲਾਈਵ ਚੱਲਦਾ ਜੀ।
ਮੁੰਡਾ ਸੋਹਣਾ ਖੇਡਦਾ ਜੀ, 11 ਨੰਬਰ ਜਰਸੀ ਤੇ ਸੰਗੋ ਵਾਲਾ। ਇਹ ਆਉਂਦਾ ਇਸ਼ਾਰਾ ਗਿਆ। ਲੈ ਵੀ ਲਕਸ਼ ਜੁੜਿਆ।
ਜਦੋਂ ਇੱਧਰ ਗੋਲ ਪਾਉਣਾ 11 ਨੰਬਰ ਹੀ ਨੇ ਪਾਉਣਾ, ਹੋਰ ਕਿਸੇ ਤੋਂ ਨਹੀਂ ਪੈਣਾ।
ਉਹ ਨਹੀਂ ਪਾਉਣਾ, ਉਹ ਮੁੰਡਾ ਤੇਜ਼ ਆ ਉਹ।
ਬਹੁਤ ਜ਼ਿਆਦਾ ਤੇਜ਼ ਆ। ਉਹ ਤਾਂ ਸਾਰਿਆਂ ਨੂੰ ਕੱਟ ਕੇ ਲੈ ਜਾਵੇ, ਉਹਦਾ ਸੂਤ ਨਹੀਂ ਆਉਂਦਾ।
ਕਿਹੜੇ ਛੁੱਟੀ ਪਈ ਆ ਹਲੇ?
ਛੁੱਟੀ ਪਈ ਆ ਹਲੇ। ਚੱਕ ਲੈ। ਮਣੀ ਵੀ ਹਾਲੇ ਲਾਈਵ।
ਹੂੰ।
ਮਣੀ ਆਟੋ ਵਾਲਾ।
ਗੜਬੜ ਹੋ ਗਿਆ ਕੰਮ।
ਤੈਨੂੰ ਦੌੜਾ ਜਾਣਾ ਦੀ।